ਹਾਂਜੀ, ਇਸ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ ਡਿਸਕਸ਼ਨ ਕਰਾਂਗੇ ਕਿ ਆਪਣਾ Pstet ਜੋ ਦੋ ਹਜ਼ਾਰ ਪੱਚੀ ਵਾਲਾ ਪੇਪਰ ਹੈ, ਉਹ ਕਦੋਂ ਤੱਕ ਆ ਸਕਦਾ ਹੈ, ਅ ਕਿਵੇਂ ਸਾਨੂੰ ਤਿਆਰੀ ਕਰਨੀ ਚਾਹੀਦੀ ਹੈ, ਕਿਸ ਸੋਰਸ ਤੋਂ ਕਰਨੀ ਚਾਹੀਦੀ ਹੈ ਤਾਂ ਕਿ ਜੋ ਸਾਡਾ ਐਗਜ਼ਾਮ ਹੈ ਉਹ ਕਰੈਕ ਹੋ ਸਕੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਡੇਟ ਦੀ ਗੱਲ ਕਰਦੇ ਹਾਂ। ਤਾਂ ਜੋ ਜਿਸ ਤਰੀਕੇ ਨਾਲ ਦੋ ਹਜ਼ਾਰ ਚੌਵੀ ਦਾ ਐਗਜ਼ਾਮ ਹੋਇਆ, ਤਾਂ ਐਕਸਪੈਕਟਡ ਸੀ ਕਿ ਦਸੰਬਰ ਦੇ ਵਿੱਚ ਹੋਏਗਾ ਤੇ ਉਹ ਦਸੰਬਰ ਦੇ ਵਿੱਚ ਹੀ ਹੋਇਆ ਸੀਗਾ। ਸੋ ਸਿਮਿਲਰਲੀ ਜੋ ਇਹ ਵਾਲਾ ਐਗਜ਼ਾਮ ਹੈ ਸਾਡਾ, ਇਹ ਤੁਸੀਂ ਇਹ ਮੰਨ ਕੇ ਚੱਲੋ, ਅੱਜ ਮੈਂ ਇਹ ਵੀਡੀਓ ਚੌਵੀ ਸਤੰਬਰ ਨੂੰ ਰਿਕਾਰਡ ਕਰ ਰਿਹਾ, ਕਿ ਤੁਹਾਡਾ ਦਸੰਬਰ ਦੇ ਵਿੱਚ ਪੇਪਰ ਹੋ ਜਾਏਗਾ, ਹੱਦ ਜਨਵਰੀ ਦੇ ਵਿੱਚ ਤਾਂ ਡੈਫੀਨਿਟਲੀ ਹੋ ਜਾਏਗਾ। ਕਹਿਣ ਦਾ ਮਤਲਬ ਤੁਹਾਡੇ ਕੋਲ ਦੋ ਜਾਂ ਤਿੰਨ ਮੰਥ ਹੈਗੇ ਨੇ ਜਿਸ ਦੇ ਵਿੱਚ ਤੁਸੀਂ ਪ੍ਰਪੇਅਰ ਕਰ ਸਕਦੇ ਹੋ ਐਗਜ਼ਾਮ ਦੇ ਲਈ। ਐਂਡ ਉਸ ਤੋਂ ਬਾਅਦ ਜੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਪੁਆਇੰਟ ਹੈਗਾ, ਉਹ ਹੈਗਾ ਜੀ ਇਲੈਕਸ਼ਨ ਦਾ। ਜਿਸ ਤਰੀਕੇ ਨਾਲ ਕਾਫੀ ਟਾਈਮ ਬਾਅਦ ਹਾਲਾਂਕਿ ਚੈਨਲ ਤੇ ਵੀਡੀਓ ਆਈ ਹੈ, ਬਟ ਮੈਂ ਹਮੇਸ਼ਾ ਹੀ ਬੋਲਦਾ ਸੀਗਾ ਕਿ ਮਾਸਟਰ ਕੇਡਰ ਜਾਂ ਈਟੀਟੀ ਦੀ ਭਰਤੀ ਜਾਂ ਤਾਂ ਪੱਚੀ ਦੇ ਲਾਸਟ ਜਾਂ ਫਿਰ ਜ਼ਿਆਦਾ ਪੋਸੀਬਿਲਿਟੀ ਛੱਬੀ ਦੇ ਵਿੱਚ ਹੀ ਆਊਗੀ, ਕਿਉਂਕਿ ਇਲੈਕਸ਼ਨ ਹੈ ਦੋ ਹਜ਼ਾਰ ਸਤਾਈ ਦੇ ਵਿੱਚ। ਅਗਰ ਤੁਸੀਂ ਮੇਰੀਆਂ ਪਹਿਲਾਂ ਵਾਲੀਆਂ ਵੀਡੀਓਜ਼ ਦੇਖੀਆਂ ਨੇ ਤਾਂ ਉੱਥੇ ਵਰਡਿੰਗ ਇਹ ਰਹੀ ਹੈ ਰਿਕਰੂਟਮੈਂਟ ਦੇ ਬਾਰੇ। ਤੋ ਅਗਰ ਕੋਈ ਬੱਚਾ ਹੁਣ ਇਹ ਵਾਲਾ ਐਗਜ਼ਾਮ ਜਿਹੜਾ ਹੈਗਾ ਕਰੈਕ ਕਰ ਲੈਂਦਾ, ਜਦੋਂ ਵੀ Pstet ਦਾ ਪੇਪਰ ਹੋਏਗਾ, ਚਾਹੇ ਦਸੰਬਰ 'ਚ ਹੋਵੇ ਜਾਂ ਜਨਵਰੀ 'ਚ ਹੋਵੇ, ਤਾਂ ਉਸ ਦੇ ਲਈ ਬੜਾ ਇੱਕ ਗੋਲਡਨ ਚਾਂਸ ਰਹੇਗਾ ਕਿ ਜੋ ਆਉਣ ਵਾਲੀ ਭਰਤੀ ਹੋਏਗੀ, ਚਾਹੇ ਉਹ ਈਟੀਟੀ ਦੀ ਹੋਵੇ ਜਾਂ ਮਾਸਟਰ ਕੇਡਰ ਦੀ ਹੋਵੇ, ਤਾਂ ਉਸ ਦੇ ਵਿੱਚ ਉਹ ਐਲੀਜੀਬਲ ਹੋ ਜਾਏਗਾ ਉਸ ਐਗਜ਼ਾਮ ਦੇ ਲਈ। ਐਂਡ ਜਲਦੀ ਹੀ ਜੋ ਜੌਬ ਦਾ ਸੁਪਨਾ ਹੁੰਦਾ ਹੈ ਹਰ ਇੱਕ ਦਾ, Pstet ਤੋਂ ਬਾਅਦ ਸਕਰੀਨਿੰਗ ਕਲੀਅਰ ਕਰਕੇ, ਉਹ ਪੂਰਾ ਹੋ ਸਕਦਾ ਹੈਗਾ, ਕਿਉਂਕਿ ਸਤਾਈ ਦੇ ਵਿੱਚ ਇਲੈਕਸ਼ਨ ਹੈ ਤਾਂ ਛੱਬੀ ਦੇ ਵਿੱਚ ਜੋ ਭਰਤੀ ਕਹਿ ਲਓ, ਰਿਕਰੂਟਮੈਂਟ ਕਹਿ ਲਓ, ਉਹ ਬਣਦੀ ਹੈ ਤੇ ਡੈਫੀਨਿਟਲੀ ਆਏਗੀ ਦੋਨੋਂ ਹੀ ਕੇਡਰ ਦੀ, ਈਟੀਟੀ the and master cadre ਦੀ। ਤਾਂ ਕਰਕੇ ਦੇਖੋ, ਡੇਟ ਤਾਂ ਆਪਾਂ ਡਿਸਕਸ ਕਰ ਹੀ ਲਿਆ ਕਿ ਦਸੰਬਰ ਜਾਂ ਫਿਰ ਜਿਹੜਾ ਹੈ ਜਨਵਰੀ ਦੇ ਵਿੱਚ ਤਾਂ ਡੈਫੀਨਿਟਲੀ ਹੋਏਗਾ ਲਾਸਟ ਐਂਡ ਤੇ ਤੱਕ ਜੋ ਤੁਹਾਡਾ ਐਗਜ਼ਾਮ ਹੈ Pstet ਦਾ। ਸੋ ਉਹਦੇ ਲਈ ਤੁਸੀਂ ਤਿਆਰੀ ਜਿਹੜੀ ਹੈਗੀ ਆਪਣੀ ਹੁਣੇ ਸਟਾਰਟ ਕਰ ਦਿਓ ਐਂਡ ਨਾਲ ਦੀ ਨਾਲ ਤੁਹਾਨੂੰ ਭਰਤੀ ਵੀ ਦੇਖਣ ਨੂੰ ਮਿਲੇਗੀ। ਸੋ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਤਿਆਰੀ ਕਿਵੇਂ ਕਰੀਏ। ਦੇਖੋ, ਦੋ ਹਜ਼ਾਰ ਚੌਵੀ ਦੇ ਵਿੱਚ ਇਸ ਚੈਨਲ ਤੇ ਤੁਹਾਨੂੰ ਫ੍ਰੀ ਆਫ ਕਾਸਟ ਜੋ ਪ੍ਰਿਪਰੇਸ਼ਨ ਪ੍ਰੈਪਰੇਸ਼ਨ ਜੋ ਹੈ ਉਹ ਕਰਵਾਈ ਗਈ ਸੀਗੀ Pstet ਦੀ। ਤਾਂ ਉਸ ਦੇ ਲਈ ਜਿਵੇਂ ਤੁਸੀਂ ਸਾਹਮਣੇ ਸਕਰੀਨ ਤੇ ਵੇਖ ਸਕਦੇ ਹੋ ਕਿ ਸਾਈਕੋਲੋਜੀ ਦੀਆਂ ਕਾਫੀ ਵੀਡੀਓਜ਼ ਨੇ, ਅਠੱਤੀ ਵੀਡੀਓਜ਼ ਦੇ ਵਿੱਚ ਆਪਾਂ C D P, child development and pedagogy, ਭਾਵ ਸਾਈਕੋਲੋਜੀ ਨੂੰ ਕੰਪਲੀਟ ਕੀਤਾ ਸੀਗਾ। ਸੋ ਸਾਰੀਆਂ ਵੀਡੀਓਜ਼ ਹੁਣ ਵੀ ਤੁਹਾਡੇ ਲਈ ਅਵੇਲੇਬਲ ਨੇ। syllabus ਜਿਹੜਾ ਹੈਗਾ ਉਹ ਸੇਮ ਹੀ ਰਹਿਣ ਵਾਲਾ ਤੁਹਾਡਾ। ਸਾਰੀਆਂ ਵੀਡੀਓਜ਼ ਦੇਖ ਸਕਦੇ ਹੋ, ਟੌਪਿਕ ਵਾਈਜ਼ ਜਿਹੜੀਆਂ ਵੀਡੀਓਜ਼ ਇਸ ਚੈਨਲ ਤੇ ਬਣੀਆਂ ਹੋਈਆਂ ਨੇ ਸੀਡੀਪੀ ਦੀਆਂ, ਜੋ ਕਿ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦਾ Pstet ਦੇ ਵਿੱਚ, ਕਿਉਂਕਿ ਪਹਿਲੇ ਤੀਹ ਨੰਬਰ ਨਹੀਂ, ਬਾਅਦ ਦੇ ਵਿੱਚ ਜੋ ਸਬਜੈਕਟ ਪੈਡਾਗੋਜੀ ਦੇ ਨੰਬਰ ਵੀ ਬੜੇ ਇੰਪੋਰਟੈਂਟ ਹੋ ਜਾਂਦੇ ਨੇ ਪੇਪਰ ਨੂੰ ਕਰੈਕ ਕਰਨ ਦੇ ਲਈ, and almost fifty percent part C D P ਨਾਲ ਹੀ ਲਿੰਕ ਹੁੰਦਾ ਹੈਗਾ।
ਸੋ ਇਹਨਾਂ ਦੇ ਵਿੱਚ ਸਬਜੈਕਟ ਪੈਡਾਗੋਜੀ ਨੂੰ ਵੀ ਕਵਰ ਕੀਤਾ ਐਂਡ ਜੋ ਮੇਨ ਆਪਣੀ ਪਹਿਲੇ ਤੀਹ ਮਾਰਕਸ ਵਾਲੀ syllabus ਦੇ ਅਕੋਰਡਿੰਗ ਜੋ ਆਪਣੀ ਸੀਡੀਪੀ ਹੈ, ਉਸ ਨੂੰ ਵੀ ਕਵਰ ਕੀਤਾ। ਇਸ ਤੋਂ ਇਲਾਵਾ ਇਕੱਲੀ ਸੀਡੀਪੀ ਨਹੀਂ, ਇਸ ਚੈਨਲ ਦੇ ਉੱਪਰ ਮੈਥਮੈਟਿਕਸ, ਈਵੀਐਸ, ਇੰਗਲਿਸ਼, ਸਭ ਤੋਂ important English pedagogy, Punjabi and Punjabi pedagogy, ਸੋ ਇਹ ਸਾਰੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਇਸ ਚੈਨਲ ਦੇ ਉੱਪਰ ਫ੍ਰੀ ਆਫ ਕਾਸਟ ਅਵੇਲੇਬਲ ਨੇ। ਸੋ ਇਸ ਚੈਨਲ ਤੇ ਜਾ ਕੇ ਤੁਸੀਂ ਉਹ ਵਾਲੀਆਂ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋ। ਐਂਡ ਲਾਸਟ ਤੇ ਇੱਕ ਵੀ ਗੱਲ ਤੁਹਾਨੂੰ ਕਹੂੰਗਾ ਕਿ ਜੋ ਤੁਹਾਡਾ ਐਗਜ਼ਾਮ ਹੈ ਇਹ ਵਾਲਾ, ਜੋ ਵੀ ਬੱਚੇ ਕਰੈਕ ਕਰਨਗੇ ਉਹਨਾਂ ਕੋਲੇ ਬੜਾ ਹੀ ਗੋਲਡਨ ਚਾਂਸ ਹੋਏਗਾ ਅਗਲੀ ਜੋ ਛੱਬੀ ਦੇ ਵਿੱਚ ਭਰਤੀ ਆਣੀ ਹੈ, ਪੇਪਰ ਕਲੀਅਰ ਕਰਕੇ, Pstet ਦਾ ਪੇਪਰ ਕਲੀਅਰ ਕਰਕੇ, ਉਸ ਤੋਂ ਬਾਅਦ ਸਕਰੀਨਿੰਗ ਕਲੀਅਰ ਕਰਕੇ ਐਂਡ ਜੋ ਛੱਬੀ ਦੇ ਲਾਸਟ ਜਾਂ ਸਤਾਈ ਤੱਕ ਜੋ ਜੌਬ ਦਾ ਆਪਣਾ ਸੁਪਨਾ ਤੁਹਾਡਾ, ਉਹ ਤੁਸੀਂ ਆਪਦਾ ਕੰਪਲੀਟ ਕਰ ਸਕਦੇ ਹੋ। ਬਟ Pstet ਨੂੰ ਪਹਿਲਾਂ ਤੁਹਾਨੂੰ ਤਿਆਰ ਕਰਨਾ ਪਏਗਾ ਐਂਡ ਸੋਰਸ ਤੁਹਾਨੂੰ ਮੈਂ ਪ੍ਰੋਵਾਈਡ ਕਰਤਾ। ਲਾਸਟ ਈਅਰ ਬਹੁਤ ਸਾਰੇ ਬੱਚਿਆਂ ਨੇ ਇੱਥੋਂ ਜੋ ਤਿਆਰੀ ਕਰਕੇ ਪੇਪਰ ਕਲੀਅਰ ਕੀਤਾ ਗਾ, ਬਹੁਤ ਸਾਰਿਆਂ ਦੇ ਪਰਸਨਲੀ ਕਮੈਂਟ ਵੀ ਆਉਂਦੇ ਆ। So that's it for today ਜੀ। ਸੋ ਆਪਣੀ ਤਿਆਰੀ ਕਰਦੇ ਰਹੋ ਐਂਡ ਉਮੀਦ ਹੈ ਕਿ ਤੁਸੀਂ ਜਲਦੀ ਜੋ ਹੈ ਆਪਣੀ ਮੰਜ਼ਿਲ ਤੱਕ ਪਹੁੰਚ ਜਾਵੋ।